ਇਹ ਮਿੱਦਰਾਸ ਬਰੋਪਾ ਬਰਨਾਲਾ ਦੀ ਅੱਜ ਟੌਪ ਟੈਸਟ ਜਿਹੜੀ ਬ੍ਰਾਂਚ ਹੈ ਸਿਵਲ ਹਸਪੀਟਲ ਬਰਨਾਲਾ ਦੀ ਉਹਦੀ ਅਰਜੰਟ ਚੈਕਿੰਗ ਕੀਤੀ ਗਈ ਹੈ ਜੀ ਜਿੰਨੇ ਵੀ ਇੱਥੇ ਕੋਈ ਅਪਲੀਕੈਂਟ ਡਾਕ ਟੈਸਟ ਕਰਵਾਉਣਾ ਆਉਂਦੇ ਆ ਜੀ ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਹਾਂ ਆਪਣੀ ਹਾਜ਼ਰੀ ਦੇ ਵਿੱਚ ਔਰ ਹਾਜ਼ਰੀ ਵਿੱਚੋਂ ਅਸੀਂ ਸੈਂਪਲ ਲੈ ਰਹੇ ਹਾਂ ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੂੰ ਸਾਡੇ ਲਈ ਡਾਊਟਫੁਲ ਨੂੰ ਉਹ ਅੰਡਰ ਇਨਵੈਸਟੀਗੇਸ਼ਨ ਨੂੰ ਅਸੀਂ ਅੱਗੇ ਪ੍ਰਕਾਸ਼ ਕਰ ਰਹੇ ਹਾਂ ਜੀ ਜੋ ਵੀ ਉਹ ਦਾ ਪਰਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਉਲਟਕਲਡ ਪਾਇਆ ਜਾਂਦਾ ਤਾਂ ਉਹਦੀ ਕਾਰਵਾਈ ਕੀਤੀ ਸਰ ਜਿਵੇਂ ਉਹ ਚ ਇੱਕ ਛਾਪੇਮਾਰੀ ਕੀਤੀ ਕੋਈ ਸ਼ਿਕਾਇਤ ਮਿਲੀ ਸੀ ਨਹੀਂ ਨਹੀਂ ਜੀ ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਇਤਲਾਹਾ ਸੀ ਜਿਸ ਤੋਂ ਬਾਅਦ ਸੀ ਸੀਨੀਅਰ ਅਫਸਰਾਂ ਤੇ ਹਾਂਸ ਰਿਹਾ ਕਿ ਪਿਜਾਜਤ ਲੈ ਕੇ ਇਹਨਾਂ ਦੀ ਚੈਕਿੰਗ ਕਰੀਏ ਸਰ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਗਲਤ ਪਾਈ ਗਈ ਚੀਜ਼ ਨਹੀਂ ਸਾਡੇ ਲਈ ਦੋ ਵਿਅਕਤੀ ਡਾਊਟਫੁਲ ਨੇ ਜੀ ਇੱਕ ਉਹਦੇ ਦਾ ਨੰਬਰ ਦੱਬਾਈ ਨੰਬਰ ਕਾ ਤਲ ਖਾਇਆ ਹੋਇਆ ਉਸ ਬੰਦੇ ਨੇ ਇੱਕ ਜਿਹੜਾ ਬੰਦਾ ਸੀ ਲੱਭ ਲਿਆ ਉਹ ਬੰਦਾ ਹਜ਼ਰ ਨਹੀਂ ਹੋ ਰਿਹਾ ਆਪਣਾ ਟੈਸਟ ਕਰਾ ਕੇ ਫੀਟ ਕਰਵਾਉਣੀ ਜਦਕਿ ਇੱਥੇ ਅਸੀਂ ਜੇ ਸਾਡੀ ਹਾਜ਼ਰੀ ਚਾਉਂ ਅਸੀਂ ਫੇਰ ਹੀ ਪ੍ਰਵਾਰ ਕਰਾਂਗੇ ਮੱਕੀ ਨੈਗੇਟਿਵ ਸਰ ਜੇਕਰ ਇਹ ਸਾਡੇ ਜਿਹੜੇ ਨੈਗੇਟਿਵ ਆਏ ਨੇ ਕਿਸ ਸਮਾਰਨੇ ਚ ਕਰਵਾਏ ਗਏ ਸੀ ਟੈਸਟ ਉਹਨਾਂ ਦੇ ਜਿਆਦਾਤਰ ਅਸਲਾ ਵਾਲੇ ਸੈਂਸਸ ਦੇ ਸਪੋਰਟ ਹੈ ਅਸਲੇ ਤੋਂ ਬਿਨਾ ਹੋਰ ਕਿਸੇ ਕਾਰਵਾਈ ਦੇ ਕੋਈ ਡਾਊਟ ਤੋਂ ਨਹੀਂ ਹੋਰ ਜਿੰਨੇ ਕੋਈ ਇਨਵੈਸਿਨ ਨੂੰ ਲੈ ਕੇ ਜੀ ਜਾਂ ਜੋ ਵੀ ਆਪਣੇ ਕਿਸੇ ਵੀ ਕੋਈ ਆਮ ਵਿਅਕਤੀ ਵੀ ਕਰਵਾ ਸਕਦਾ ਜੀ ਸਾਡੀ ਜਿਹੜੀ ਡਿਊਟੀ ਇਹ ਆ ਵੀ ਅਸੀਂ ਜੋ ਵਿਅਕਤੀ ਦਾ ਰਿਜ਼ਲਟ ਸਹੀ ਹੋਣਾ ਚਾਹੀਦਾ ਜੀ ਇਹ ਨਹੀਂ ਹੈ ਕਿ ਮਤਲਬ ਉਹ ਕੋਈ ਸੈਂਪਲ ਹੋਰ ਦੇ ਗਿਆ ਉਹਦੀ ਆਇਡੈਂਟੀਟੀ ਕੋਈ ਹੋਰ ਆ ਕੋਈ ਬੰਦਾ ਉਹਦੀ ਮਤਲਬ ਰਿਜ਼ਲਟ ਕੋਈ ਹੋਰ ਲੈ ਜਾਵੇ ਅਸੀਂ ਉਹਦੀ ਆਇਡੈਂਟੀਟੀ ਚੈੱਕ ਕਰਕੇ ਬਾਕਾਇਦਾ ਉਸੇ ਵਿਅਕਤੀ ਦਾ ਜ਼ੁਰਮ ਦਵਾ ਕੇ ਸਾਹਮਣੇ ਚੈੱਕ ਕਰਾ ਰਹੇ ਰਿਪੀਟ ਕਰਵਾ ਰਹੇ ਕੋਈ ਪੀਰੀਅਡ ਹੈ ਮੈਂ ਮਤਲਬ ਕਦੋਂ ਦੇ ਕਦੋਂ ਤੱਕ ਦਾ ਕੀਤਾ ਜਾ ਰਿਹਾ ਨਹੀਂ ਜੀ ਇਦਾਂ ਇਹ ਮਤਲਬ ਅੱਜ ਅੱਜ ਲਈ ਹੈ ਪੀਰੀਅਡ ਨਹੀਂ ਅਜੇ ਮੈਂ 28 ਤਰੀਕ ਦੇਖੋ ਨੇ ਰਿਸਟਰ ਲਾਇ ਹੋ ਨਹੀਂ ਤੇ 28 ਤਰੀਕ ਦਾ ਡੇਲੀ ਡੇਟ ਪਾ ਕੇ ਚੈੱਕ ਕਰਦੇ ਜੀ ਇਦਾਂ 28 ਤਰੀਕ ਦੀ ਡੇਟ ਪਾਈ ਹੋਈ ਹੈ ਅੱਜ ਅਸੀਂ 28 ਵਾਲੀ ਚੈੱਕ ਕਰ ਰਹੇ ਹਾਂ ਕਿਉਂਕਿ ਇਹ ਵੀ ਜਿਆਦਾ ਉਸ ਤੋਂ ਬਾਅਦ ਵੀਰੇ ਇਹ ਕਹ ਰਹੇ ਹਨ ਇਹ ਮਿੰਟ ਐਕਸ ਕਭ ਦੇਖ ਕੇ ਕੋਈ ਡਾਊਟਫੁਲ ਪਾਇਆ ਨਾ ਕਿਵੇਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਉਹ ਜੋ ਵੀ ਅੱਗੇ ਐਕਟ ਦੇ ਅਨੁਸਾਰ ਅਸੀਂ ਬੰਦੀ ਹੈ ਜੀ ਕਾਰਵਾਈ ਤੇ ਕਰਾਂਗੇ ਜਿਹੜਾ ਵੀ ਅਧਿਕਾਰੀ ਦਾ ਆਪਣੀ ਮਤਲਬ ਕਰਮਚਾਰੀ 'ਚ ਬੰਦਦਾ ਉਸ ਹਿਸਾਬ ਨਾਲ ਉਹਦਰਾ ਡਿਪਾਰਟਮੈਂਟ ਵਿੱਚ ਲਿਖਾਂਗੇ ਆਪਣੀ ਕਾਰਵਾਈ ਜੋ ਸਾਡੀ ਗਰਾਂਡੇ ਬਿਜ਼ਨਸ ਹੀ ਕਰਾਂਗੇ